ਤੇ ਕਰਮ ਨਾਲ ਬੰਧ ਦੀ ਨਿਵਰਤੀ ਹੋ ਜਾਂਦੀ ਹੈ। ਅੱਛਾ, ਇਸ ਰੀਤੀ ਸੇ ਗ੍ਰੰਥ ਕੇ ਅਧਿਕਾਰੀ ਵਿਖੇ ਪ੍ਰਯੋਜਨ ਤਿੰਨੇ ਨੂੰ ਖੰਡਨ ਕਰਦੇ ਆ। ਵਿਸ਼ੇ ਵੀ ਹੈ ਨਹੀਂ, ਅਧਿਕਾਰੀ ਵੀ ਹੈ ਨਹੀਂ ਔਰ ਪ੍ਰਯੋਜਨ ਵੀ ਹੈ ਨਹੀਂ। ਸੰਬੰਧ ਖੰਡਨ ਚੌਥਾ ਰਹਿ ਗਿਆ। ਪੂਰਵ ਪਕਸ਼ੀ ਕੀ ਕਹਿੰਦਾ? ਅਧਿਕਾਰੀ ਆਦਿਕੋਂ ਕੇ ਨਾ ਹੋਣੇ ਤੇ ਸੰਬੰਧ ਵੀ ਬਣਿਆ ਨਹੀਂ। ਜੋ ਵਿਸ਼ੇ ਹੀ ਹੈ ਨਹੀਂ, ਅਧਿਕਾਰੀ ਹੀ ਹੈ ਨਹੀਂ, ਪ੍ਰਯੋਜਨ ਹੀ ਹੈ ਨਹੀਂ, ਤਾਂ ਫਿਰ ਸੰਬੰਧ ਵੀ ਨਹੀਂ ਬਣਦਾ। ਵਿਖੇ ਕੇ ਭਾਵ ਤੇ ਗ੍ਰੰਥ ਕਾ ਔਰ ਵਿਖੇ ਕਾ ਪ੍ਰਤੀਪਾਦਯ ਪ੍ਰਤੀਪਾਦਕ ਭਾਵ ਸੰਬੰਧ ਬਣੇ ਨਹੀਂ। ਗ੍ਰੰਥ ਜਿਹੜਾ ਉਹ ਪ੍ਰਤੀਪਾਦਿਆ ਪ੍ਰਤੀਪਾਦਕ ਹੈ, ਪੈਦਾ ਕਰਨ ਵਾਲਾ। ਜੇ ਅਧਿਕਾਰੀ ਹੈ ਨਹੀਂ ਤਾਂ ਫਿਰ ਗ੍ਰੰਥ ਤਾਂ ਗ੍ਰੰਥ ਨੂੰ ਪੜ੍ਹਨ ਦੀ ਲੋੜ ਹੀ ਨਹੀਂ, ਫਿਰ ਨਾ ਪੜ੍ਹਨ ਦੀ ਲੋੜ ਨਾ ਪੜ੍ਹਾਉਣ ਦੀ ਲੋੜ ਹੈ। ਦੂਜਾ ਕਹਿੰਦਾ ਪ੍ਰਤੀਪਾਦਕ ਸੰਬੰਧ ਬਣੇ ਨਹੀਂ। ਅਧਿਕਾਰੀ ਔਰ ਫਲ ਕੇ ਭਾਵ ਤੇ ਜਦੋਂ ਅਧਿਕਾਰੀ ਹੈ ਨਹੀਂ, ਕੋਈ ਆਦਮੀ ਬੰਦਾ ਕੰਮ ਕਰਦਾ ਹੈ ਤਾਂ ਉਹ ਕਿਸੇ ਫਲ ਦੀ ਇੱਛਾ ਚਾਹੁੰਦਾ, ਤਾਂ ਜੇ ਕੋਈ ਕੰਮ ਕਰਨ ਵਾਲਾ ਹੈ ਨਹੀਂ ਤਾਂ ਫਲ ਦੀ ਇੱਛਾ ਕਿੱਥੇ ਰਹਿ ਗਈ? ਨਹੀਂ ਰਹਿ ਗਈ। ਕਹਿੰਦਾ ਅਧਿਕਾਰੀ ਕੋ ਅਧਿਕਾਰੀ ਤੇ ਅਧਿਕਾਰੀ ਜਿਹੜਾ ਫਲ ਦੀ ਇੱਛਾ ਵਾਲਾ ਆ ਉਹਦਾ ਅਭਾਵ ਹੈ। ਇਸ ਕਰਕੇ ਪ੍ਰਾਪਯ ਪ੍ਰਾਪਕ ਭਾਵ ਸੰਬੰਧ ਬਣਨਾ ਨਹੀਂ। ਪ੍ਰਾਪਯ ਪ੍ਰਾਪਤ ਕਰਨ ਯੋਗ ਤੇ ਪ੍ਰਾਪਕ ਕਰਨ ਵਾਲਾ, ਪ੍ਰਾਪਕ ਲੈਣ ਵਾਲਾ, ਪ੍ਰਾਪਯ ਜਿਹੜੀ ਵਸਤੂ ਲੈਣ ਯੋਗ ਹੈ, ਇਹ ਵੀ ਸੰਬੰਧ ਨਹੀਂ ਬਣਦਾ। ਅਧਿਕਾਰੀ ਦੇ ਅਭਾਵ ਤੇ ਤਾਂ ਕਾ ਔਰ ਵਿਚਾਰ ਕਾ ਕਰਤੇ ਕਰਤੱਵ ਭਾਵ ਸੰਬੰਧ ਵੀ ਨਹੀਂ ਬਣਦਾ। ਜਿਹੜਾ ਕਰਤਾ ਆ ਤੇ ਕਰਤਾ, ਜਦੋਂ ਮੈਂ ਕਰਤਾ, ਮੈਂ ਜਿਹੜੀ ਕਿਰਿਆ ਕਰਨੀ ਉਹ ਤੋਂ ਫਿਰ ਕਰਮ ਦੀ ਪ੍ਰਾਪਤੀ ਹੋਣੀ ਹੈ। ਇੱਥੇ ਨਾ ਕਰਤਾ ਨਾ ਕਰਤੱਵ ਭਾਵ ਸੰਬੰਧ ਨਹੀਂ ਬਣਦਾ। ਫਿਰ ਕਹਿੰਦਾ ਗਿਆਨ ਕੋ ਨਿਸ਼ਫਲਤਾ ਹੋਣੇ ਤੇ ਗ੍ਰੰਥ ਔਰ ਗਿਆਨ ਕਾ ਜਨਿਆ ਜਨਕ ਭਾਵ ਸੰਬੰਧ ਵੀ ਨਹੀਂ ਬਣਦਾ। ਸਫਲ ਵਸਤੂ ਜਨਿਆ ਹੋਵੇ ਹੈ ਜਿਹੜੀ ਪ੍ਰਾਪਤ ਹੋਣੀ ਹੈ, ਔਰ ਪੂਰਵ ਕਹੀ ਰੀਤੀ ਸੇ ਗਿਆਨ ਸਫਲ ਹੈ ਹੈ ਨਹੀਂ। ਗਿਆਨ ਕੇ ਸਰੂਪ ਕੀ ਵੀ ਕਾ ਵੀ ਅਭਾਵ ਹੈ। ਕਾਲਾ ਪੀਲਾ ਗਿਆਨ ਥੋੜੋ ਹੈ, ਗਿਆਨ ਦਾ ਸਰੂਪ ਕੀ ਹੈ ਇਹਦਾ ਵੀ ਅਭਾਵ ਹੈ। ਕਹਿੰਦਾ ਜਾਂਤੇ ਵੀ ਗਿਆਨ ਕਾ ਔਰ ਗ੍ਰੰਥ ਕਾ ਸੰਬੰਧ ਬਣੇ ਨਹੀਂ। ਕਾਹੇ ਤੇ ਜੀਵ ਬ੍ਰਹਮ ਕੇ ਅਭੇਦ ਨਿਸ਼ਚੈ ਕਾ ਨਾਮ ਸਿਧਾਂਤ ਮੇਂ ਗਿਆਨ ਹੈ। ਇਹਨੂੰ ਗੌਰ ਨਾਲ ਦੇਖਣਾ, ਜੀਵ ਬ੍ਰਹਮ ਕੇ ਅਭੇਦ ਨਿਸ਼ਚੈ ਕਾ ਨਾਮ ਸਿਧਾਂਤ ਮੇਂ ਗਿਆਨ ਹੈ, ਸੋ ਅਭੇਦ ਨਿਸ਼ਚੈ ਬਣੇ ਨਹੀਂ।
ਕਾਹੇ ਤੇ ਜੀਵ ਬ੍ਰਹਮ ਕਾ ਭੇਦ ਹੈ ਹੀ ਨਹੀਂ, ਬਣਦਾ ਨਹੀਂ, ਕਹਿੰਦਾ ਜੋੜ ਹੀ ਨਹੀਂ ਬਣਦਾ। ਜੀਵ ਜਨਮਦਾ ਮਰਦਾ ਹੈ, ਪਰਛਿੰਨ ਹੈ, ਹਾਂਜੀ, ਜੀਵ ਦੁੱਖ ਸੁੱਖ ਭੋਗਦਾ, ਈਸ਼ਵਰ ਵਿਆਪਕ ਹੈ ਔਰ ਜਨਮਦਾ ਮਰਦਾ ਨਹੀਂ, ਕਹਿੰਦਾ ਇਹ ਬਣਦਾ ਹੀ ਨਹੀਂ। ਭਾਵਕਵਾਦੀ ਕਹਿ ਰਿਹਾ, ਕਿੰਤੂ ਕਰਨ ਵਾਲਾ ਕਹਿ ਰਿਹਾ, क्योंकि जीव ब्रह्म का भेद है नहीं। यह वार्ता विषय के निराकरण में पूर्व प्रतिपादन करी है, जहां ते अभेद निश्चय रूप ज्ञान बने नहीं। इस रीति से अधिकारी आदक अनुबंधन के अभाव ते ग्रंथ का आरंभ बने नहीं। ਵਿਸ਼ੇ ਦਾ ਵੀ, ਅਧਿਕਾਰੀ ਦਾ ਵੀ, ਪ੍ਰਯੋਜਨ ਦਾ ਵੀ, ਸੰਬੰਧ ਦਾ ਵੀ, ਸਾਰਾ ਨੂੰ ਖੰਡਨ ਕਰਤਾ। ਹੁਣ ਸਿਧਾਂਤੀ ਕਹੂਗਾ ਕਿੱਦਾਂ ਨਹੀਂ ਬਣਦਾ। ਇਸ ਰੀਤੀ ਅੱਛਾ ਪੂਰਵ ਪਕਸ਼ੀ ਕੇ ਮਤ, ਪੂਰਵ ਪਕਸ਼ੀ ਕਰਮ ਤੇ ਉੱਤਰ, ਜਿਹੜਾ ਪੂਰਵ ਪਕਸ਼ੀ ਨੇ ਗੱਲ ਕਹੀ ਹੈ ਉਹਦਾ ਨਾਲ ਕਰਮ ਬਾਰ ਤੁਸੀਂ ਉੱਤਰ ਸੁਣਨਾ। ਅਧਿਕਾਰੀ ਮੰਡਨ। पूर्व पक्षी का उत्तर, मोक्ष की प्रथम अंश की इच्छा बने है। ਕਹਿੰਦਾ ਮੋਕਸ਼ ਦੇ ਪ੍ਰਥਮ ਅੰਸ਼ ਦੀ ਇੱਛਾ ਬਣਦੀ ਹੈ। ਪੂਰਵ ਪਕਸ਼ੀ ਨੇ ਪ੍ਰਥਮ ਕਹਿਆ ਜੋ ਮੋਕਸ਼ ਕੀ ਇੱਛਾ ਕਾਹੂ ਕੋ ਬਣੇ ਨਹੀਂ। ਕਿੰਤੂ ਕੀਤਾ, ਕਹਿੰਦਾ ਨਹੀਂ, ਮੋਕਸ਼ ਦੀ ਇੱਛਾ ਕੋਈ ਨਹੀਂ ਚਾਹੁੰਦਾ। ਸੰਸਾਰੇ ਤਿੰਨ ਤਰ੍ਹਾਂ ਦੇ ਤਾਪਾਂ ਦੀ ਨਿਵਰਤੀ ਚਾਹੁੰਦੇ ਆ, ਇਹ ਉਹਨਾਂ ਕਿਹਾ ਸੀ। ਕਿਉਂਕਿ मोक्ष विखे दो अंश हैं, एक तो कारण सहित जगत की निवृत्ति मोक्ष का अंश है, दूसरा अंश ब्रह्म की प्राप्ति रूप है। ये पहला ही उन्होंने कहा सीगा ये दो अंश ने। तो तीन विषय कारण सहित जगत की निवृत्ति रूप मोक्ष के प्रथम अंश की इच्छा काहू को है ही नहीं। ਸਾਰੇ ਸੁੱਖ ਚਾਹੁੰਦੇ ਆ, ਦੁੱਖ ਦੀ ਨਿਵਰਤੀ ਚਾਹੁੰਦੇ ਆ, ਸੁੱਖ ਦੀ ਪ੍ਰਾਪਤੀ ਚਾਹੁੰਦੇ। ਕਿੰਤੂ ਤਿੰਨ ਪ੍ਰਕਾਰ ਕੇ ਦੁੱਖ ਦੀ ਨਿਵਰਤੀ ਕੀ ਇੱਛਾ ਸਰਵ ਪੁਰਖਨ ਕੋ ਬਣੇ ਹੈ। ਸੋ ਦੁੱਖ ਕੀ ਨਿਵਰਤੀ ਆਪਣੇ ਆਪਣੇ ਉਪਾਇਨ ਤੇ ਹੋਏ ਜਾਵੇ, ਜਾਂ ਤੇ ਮੂਲ ਸਹਿਤ ਜਗਤ ਕੀ ਨਿਵਰਤੀ ਕੀ ਇੱਛਾ ਵਾਲਾ ਮੁਮੋਕਸ਼ੂ ਅਧਿਕਾਰੀ ਬਣੇ ਨਹੀਂ। ਇਹ ਪੂਰਵ ਪਕਸ਼ੀ ਨੇ ਗੱਲ ਕਹੀ ਸੀ, ਹੁਣ ਇਹਦਾ ਇਹਨਾਂ ਸਮਾਧਾਨ ਕਰਨਾ ਹੈ। ਸਮਾਧਾਨ ਪ੍ਰਥਮ ਕਹੇ, ਇਹਨੇ ਦੁਹਰਾਇਆ ਹੈ ਪਿਛਲੀ ਗੱਲ ਨੂੰ, ਪੂਰਵ ਪਕਸ਼ੀ ਦੀ ਗੱਲ ਨੂੰ ਸਾਰਿਆਂ ਨੂੰ ਇਹ ਕਿਹਾ ਵੀ ਜਾਂ ਤੇ ਮੂਲ ਸਹਿਤ ਜਗਤ ਕੀ ਨਿਵਰਤੀ ਕੀ ਇੱਛਾ ਵਾਲਾ ਤਾਂ ਕੋਈ ਮੁਮੋਕਸ਼ੂ ਅਧਿਕਾਰੀ ਹੈ ਨਹੀਂ, ਇਸ ਵਾਸਤੇ ਇਹ ਅਧਿਕਾਰੀ ਨਹੀਂ, ਇਹ ਖੰਡਨ ਅਧਿਕਾਰੀ ਕੀਤਾ, ਹੁਣ ਅਧਿਕਾਰੀ ਦਾ ਮੰਡਨ ਕਰੂਗਾ। ਮੂਲ ਸਹਿਤ ਜਗਹਾਨ ਬਿਨ ਹੋਇਆ ਨਾ ਤ੍ਰਿਵਿਧ ਦੁੱਖ ਧਵੰਸ। ਸਿਧਾਂਤੀ ਕਹਿੰਦਾ, ਵੇਦਾਂਤੀ ਕਹ ਲਓ ਸਿਧਾਂਤੀ ਕਹ ਲਓ, ਉਹ ਕਹਿੰਦਾ ਜਦ ਤੱਕ ਮੂਲ ਸਹਿਤ ਜਗਤ ਦੀ ਹਾਨੀ ਨਹੀਂ ਹੁੰਦੀ, ਨਿਵਰਤੀ ਨਹੀਂ ਹੁੰਦੀ, ਉਦੋਂ ਤੱਕ ਤਿੰਨਾਂ ਦੁੱਖਾਂ ਦਾ ਵੀ ਅਧਿਆਤਮਿਕ, ਅਧਿਭੂਤਕ, ਅਧਿਦੈਵ ਦਾ ਨਿਵਰਤੀ ਨਹੀਂ ਹੁੰਦੀ, ਨਾਸ ਨਹੀਂ ਹੁੰਦਾ। ਹੂੰ तीन प्रकार के दुखन का उपायन ते ध्वंस के ये नाश हो गए और मूल विद्या के नाश से सर्व दुख दूर हुए। दुख के कारण रोग आदि और रोग आदि के आश्रय शरीर आदि का नहीं हुए। ਸ਼ਰੀਰ ਆਦਿ ਕਾ ਕੀ ਲਿਖਿਆ ਮੇਰੇ ਵਿੱਚ? ਨਾਸ਼ ਹੋ ਗਏ, ਆਦਿ ਕਾ ਨਾਸ਼ ਹੋਵੇ ਹੈ। ਜਾਂ ਤੇ ਤ੍ਰਿਵਿਧ ਦੁੱਖ ਕੇ ਨਾਸ ਨਿਮਿਤ ਕਾਰਨ ਸਹਿਤ ਜਗਤ ਕੀ ਨਿਵਰਤੀ ਰੂਪ ਮੋਕਸ਼ ਕੇ ਪ੍ਰਥਮ ਅੰਸ਼ ਕੋ ਸਰਬ, ਇਹਦੇ ਵਿੱਚ ਕੀ ਹੈ ਯਾਰ?
ਸਰਬ ਪੁਰਖ ਸਰਬ ਚਾਹੇ ਸਰਬ ਪੁਰਖ ਸਰਬ ਪੁਰਖ ਚਾਹੇ
ਹਾਂ, ਚਾਹੇ ਸਾਰੇ ਉਹ ਇਹ ਫਿਰ ਦੇਖੋ, ਜਾਂ ਤੇ ਤ੍ਰਿਵਿਧ ਦੁੱਖ ਕੀ ਨਾਸ ਨਿਮਿਤ ਕਾਰਨ ਸਹਿਤ ਜਗਤ ਕੀ ਨਿਵਰਤੀ ਰੂਪ ਮੋਕਸ਼ ਕੇ ਪ੍ਰਥਮ ਅੰਸ਼ ਕੋ ਸਾਰੇ ਚਾਹੁੰਦੇ ਹਨ। ਦੇਖੋ, ਜਿਹੜੇ ਤਿੰਨ ਤਰ੍ਹਾਂ ਦੇ ਤਾਪ ਹੈ, ਜੇ ਤੁਹਾਨੂੰ ਕੋਈ ਰੋਗ ਹੋਇਆ, ਵੈਦ ਕੋ ਜਾਓ, ਹਟ ਜਾਏਗਾ, ਫਿਰ ਹੋ ਜਾਏਗਾ। ਜਿਹੜਾ ਚੋਰ ਡਾਕੂ ਵਿਆਗਰ ਦਾ ਡਰ ਹੈ, ਰਾਜੇ ਦੀ ਸ਼ਰਨ ਤੇ ਚੱਲ ਜਾਓ, ਹਟ ਜਾਏਗਾ। ਉਹ ਕਹਿੰਦਾ ਹੈ ਵੀ ਤਿੰਨਾਂ ਤਾਪਾਂ ਦੀ ਨਿਵਰਤੀ ਜਿਹੜੀ ਹੈ ਉਹ ਕਿਸੇ ਨਾ ਕਿਸੇ ਉਪਾਏ ਨਾਲ ਹੋ ਜਾਂਦੀ ਹੈ ਤੇ ਤਿੰਨੇ ਤਾਪ ਦੁਬਾਰਾ ਹੋ ਜਾਂਦੇ। ਪੂਰਨ ਤੌਰ ਤੇ ਤਿੰਨੇ ਤਾਪ ਤਾਂ ਹਟਣਗੇ ਜਦੋਂ ਕਾਰਨ ਸਹਿਤ ਜਗਤ ਕੀ ਨਿਵਰਤੀ ਰੂਪ ਹੋਊਗਾ, ਯਾਨੀ ਕਾਰਨ ਸੰਸਾਰ ਨੂੰ ਮਿਥਿਆ ਸਮਝ ਕੇ ਇਹਦੇ ਨਾਲ ਅਟੈਚਮੈਂਟ ਹੀ ਨਾ ਰਹਿ ਜਾਏ, ਇਹਦੇ ਨਾਲ ਸੰਬੰਧ ਹੀ ਨਾ ਰਹਿ ਜਾਏ, ਤਾਂ ਫੇਰ ਜਿਹੜੀ ਹੈ ਨਾ ਤਿੰਨਾਂ ਤਾਪਾਂ ਦੀ ਜਿਹੜੀ ਨਿਵਰਤੀ ਹੋਊ। ਕਹਿੰਦਾ ਮਤਲਬ ਇਹ ਹੈ, ਜਿਹੜਾ ਸਰਬ ਔਖਦੀਆਂ ਉਪਾਏ ਕਰਨੇ ਵਿਖੇ ਸਮਰੱਥ ਹੈ, ਤਿੰਦੇ ਸਭੀ ਦੁੱਖ ਨਿਜਮ ਕਰ ਦੂਰ ਹੋਵੇ ਨਹੀਂ। ਭਾਵੇਂ ਸਾਰੀਆਂ ਹੀ ਆਦਮੀ ਕੋਲ ਦਵਾਈਆਂ ਹੋਣ, ਸਾਰਿਆਂ ਕੋਲ ਦਵਾਈਆਂ ਹੋਣ, ਪਰ ਜੇ ਫਿਰ ਵੀ ਪੂਰਨ ਤੌਰ ਤੇ ਬਿਮਾਰੀਆਂ ਨਹੀਂ ਹਟਦੀਆਂ। ਹਾਂਜੀ, ਤਿਨ ਕੇ ਵੀ ਦੁੱਖ ਨਿਯਮ ਕਰਕੇ ਦੂਰ ਹੋਵੇ ਨਹੀਂ। ਕਿਸੇ ਪੁਰਸ਼ ਦਾ ਰੋਗ ਆਦਿ ਜੰਨਿਆ ਦੁੱਖ ਔਖਦ ਆਦਿ ਕੋ ਪਾਇਨ ਤੇ ਨਾਸ ਹੋਵੇ, ਕਿਸੇ ਦਾ ਹੋ ਜਾਂਦਾ ਦਵਾਈਆਂ ਨਾਲ, ਕਿਸੇ ਦਾ ਹੁੰਦਾ ਨਹੀਂ ਹੈ। ਔਰ ਕਾਹੂ ਕੇ ਦੁੱਖ ਕਾ ਔਸ਼ਧ ਉਪਾਇਨ ਤੇ ਨਾਸ ਹੋਵੇ ਨਹੀਂ, ਜਾਂ ਤੇ ਔਸ਼ਧੀ ਆਦਿਕ ਉਪਾਇਨ ਤੇ ਰੋਗ ਆਦਿਕ ਜੰਨਿਆ ਦੁੱਖ ਕੀ ਨਿੱਤਿ ਪ੍ਰਕਾਰ ਕੇ ਨਿਵਰਤੀ ਹੋਵੇ ਨਹੀਂ।
ਕਹਿੰਦਾ ਦਵਾਈਆਂ ਨਾਲ ਵੀ ਪੂਰੀ ਨਿਵਰਤੀ ਨਹੀਂ ਹੁੰਦੀ। ਔਰ ਜਾਂ ਕੇ ਔਖਦਾਦਿਕ ਉਪਾਇ ਤੇ ਦੁੱਖ ਕੀ ਨਿਵਰਤੀ ਹੋਵੇ ਤਾਂ ਕਿ ਵੀ ਦੁੱਖ ਕੀ ਉਤਪਤੀ ਫੇਰ ਹੋ ਜਾਏ, ਦੁਬਾਰਾ ਫੇਰ ਹੋ ਜਾਏ। ਜਾਂ ਤੇ ਔਖਦਾਦਿਕ ਉਪਾਇ ਤੇ ਦੁੱਖ ਕੀ ਅਤਿਅੰਤ ਨਿਵਰਤੀ ਹੋਵੇ, ਅਤਿਅੰਤ ਨਿਵਰਤੀ ਪੂਰਨ ਤੌਰ ਤੇ ਨਿਵਰਤੀ ਨਹੀਂ ਹੁੰਦੀ। ਜਾਂ ਕਿ ਨਿਵਰਤੀ ਹੋਈ ਹੈ ਤਾਂ ਕਿ ਫੇਰ ਉਤਪਤੀ ਨਹੀਂ ਹੋਵੇ ਤੋ ਅਤਿਅੰਤ ਨਿਵਰਤੀ ਕਹੀ ਹੈ। ਕਿਸੇ ਚੀਜ਼ ਦੀ ਨਿਵਰਤੀ ਹੋ ਜਾਏ, ਦੁਬਾਰਾ ਨਾ ਹੋਵੇ, ਉਹਨੂੰ ਅਤਿਅੰਤ ਨਿਵਰਤੀ ਕਹਿੰਦੇ, ਬਿਲਕੁਲ ਪੱਕੇ ਤੌਰ ਤੇ ਨਿਵਰਤੀ ਹੋਵੇ। ਔਖਦਾਦਿਕਨ ਉਪਾਇਨ ਤੇ ਦੁੱਖ ਕੀ ਨਿਵਰਤੀ ਨਿਯਮ ਕਰਕੇ ਹੋਵੇ ਨਹੀਂ, ਔਰ ਨਿਵਰਤੀ ਔਰ ਦੁੱਖ ਫੇਰ ਵੀ ਉਤਪਤ ਹੋਵੇ, ਇਹ ਪੈਦਾ ਹੋਵੇ। ਜਾਂ ਤੇ ਅਤਿਅੰਤ ਨਿਵਰਤੀ ਵੀ ਤਿੰਨ ਉਪਾਇਨ ਸੇ ਹੋਵੇ ਨਹੀਂ, ਜਿੰਨੀਆਂ ਮਰਜ਼ੀ ਦਵਾਈਆਂ ਹੋਣ ਸਾਰੇ ਰੋਗ ਨਹੀਂ ਹਟਦੇ। ਦੁੱਖ ਕੇ ਸਕਲ ਸਾਧਨ ਕਾ ਨਾਸ ਹੋਵੇ ਤਾਂ ਸਕਲ ਦੁੱਖ ਕੀ ਨਿਯਮ ਕਰਕੇ ਨਿਵਰਤੀ ਹੋਵੇ, ਔਰ ਦੁੱਖ ਕੇ ਸਾਧਨ ਕਾ ਨਾਸ ਹੁਏ ਤੇ ਫਿਰ ਦੁੱਖ ਹੋਵੇ ਨਹੀਂ। ਜਾਂ ਤੇ ਦੁੱਖ ਕੀ ਨਿਵਰਤੀ ਕੇ ਨਿਮਿਤ ਦੁੱਖ ਕੇ ਸਾਧਨ ਕੀ ਨਿਵਰਤੀ ਕੀ ਇੱਛਾ ਸਾਰਿਆਂ ਨੂੰ ਹੋਵੇ। ਸਾਰੇ ਚਾਹੁੰਦੇ ਹੈ ਵੀ ਇਹ ਮੈਨੂੰ ਦੁੱਖ ਹਟ ਜਾਏ ਤਾਂ ਮੁੜ ਕੇ ਮੈਨੂੰ ਨਾ ਹੋਵੇ, ਇਹ ਸਾਰੇ ਚਾਹੁੰਦੇ। ਪਰੰਤੂ ਐਸੀ ਵਿਵਸਥਾ ਬਣਦੀ ਨਹੀਂ, ਦੁੱਖ ਦੁਬਾਰਾ ਫਿਰ ਹੋ ਜਾਏ। ਸੋ ਪਰਪੰਚ ਔਰ ਅਗਿਆਨ ਹੈ, ਅਗਿਆਨ ਗਿਆਨ ਦੁਆਰਾ ਨਾਸ ਹੋ ਜਾਏ ਤੇ ਪਰਪੰਚ ਦੀ ਨਿਵਰਤੀ ਹੋ ਜਾਏ ਤੇ ਅਸਲੀ ਸੁੱਖ ਦੀ ਪ੍ਰਾਪਤੀ ਹੋਏਗੀ, ਮੁੜ ਕੇ ਪੁਨਰ ਦੁੱਖ ਨਹੀਂ ਹੋਏਗਾ। ਹਾਂ, ਸਨਤ ਕੁਮਾਰ ਕੇ ਪਾਸ ਨਾਰਦ ਪ੍ਰਾਪਤ ਹੋਏ ਤੇ ਔਰ ਨਾਰਦ ਨੇ ਕਿਹਾ, ਹੇ ਭਗਵਾਨ, ਜੋ ਆਤਮ ਗਿਆਨੀ ਪੁਰਸ਼ ਹੈ ਤਾਕੂ ਸੋਗ ਨਹੀਂ ਹੋਵੇ ਔਰ ਮੈਂ ਸੋਗ ਸਹਿਤ ਹੂੰ। ਕਹਿੰਦੇ ਮੈਨੂੰ ਦੁੱਖ ਹੈਗਾ, ਜਾਂ ਤੇ ਮੈਂ ਅਗਿਆਨੀ ਹੂੰ, ਮੇਰੇ ਕੋ ਐਸਾ ਉਪਦੇਸ਼ ਕਰੋ ਜੈਸੇ ਮੇਰਾ ਅਗਿਆਨ ਦੂਰ ਹੋ ਜਾਵੇ। ਹੂੰ ਨਾਰਦ ਜਾਵਾਂ, ਭਾਵ ਗਿਆਨਵਾਨ ਹੋ ਜਾਵਾਂ। ਬ੍ਰਹਮ ਸਰਬ ਦੁੱਖ ਕੀ ਨਿਜਮ ਕਰਕੇ ਅਤਿਅੰਤ ਨਿਵृत्ति बने हैं। चाहते सकल दुख की निवृत्ति के निमित्त अज्ञान से प्रपंच की निवृत्ति रूप मोक्ष के प्रथम अंश की चाह बने है। इसमें अधिकारी हैगा।
ਥੋੜ੍ਹਾ ਜਿਹਾ ਗੌਰ ਨਾਲ ਪੜ੍ਹਨਾ। ਉਹਨੇ ਕਿਹਾ ਸੀ ਵੀ ਦਵਾਈਆਂ ਨਾਲ ਸਾਰੇ ਰੋਗ ਹਟ ਜਾਂਦੇ, ਕਹਿੰਦਾ ਵੀ ਦਵਾਈਆਂ ਨਾਲ ਫੇਰ ਹੋ ਜਾਂਦੇ। ਅਤਿਅੰਤ ਨਿਵਰਤੀ ਤਾਂ ਹੋਈ ਨਹੀਂ, ਇੱਕ ਵਾਰੀ ਹੋ ਜਾਏ ਮੁੜ ਕੇ ਨਾ ਹਟ ਜਾਏ, ਰੋਗ ਹੋ ਗਿਆ ਹਟ ਜਾਏ, ਫਿਰ ਨਾ ਹੋਵੇ, ਉਹ ਅਤਿਅੰਤ ਨਿਵਰਤੀ ਹੈ। ਪਰੰਤੂ ਦਵਾਈਆਂ ਨਾਲ ਅਤਿਅੰਤ ਨਿਵਰਤੀ ਹੁੰਦੀ ਨਹੀਂ। ਅਗਿਆਨ ਦਾ ਨਾਸ ਹੋਊਗਾ ਤੇ ਪਰਪੰਚ ਦੀ ਜਿਹੜੀ ਆ ਪਰਪੰਚ ਨਜ਼ਰ ਆਉਂਦਾ ਇਹ ਮਿਥਿਆ ਪ੍ਰਤੀਤ ਹੋ ਕੇ ਅਗਿਆਨ ਦਾ ਨਾਸ ਹੋ ਜਾਏਗਾ, ਉਹਨੂੰ ਫੇਰ ਦੁੱਖ ਦੀ ਨਿਵਰਤੀ ਪੱਕੇ ਤੌਰ ਤੇ ਅਤਿਅੰਤ ਕਰਕੇ ਹੋ ਜਾਏਗੀ। ਤੋ ਅਧਿਕਾਰੀ ਦਾ ਹਮ ਮੰਡਨ ਹੋ ਗਿਆ ਹੈ। ਦੁਬਾਰਾ ਬ੍ਰਹਮ ਤੋਂ ਜਿੰਨੀਆਂ ਵਸਤੂ ਹੈ ਪਰਮਾਤਮਾ ਤੋਂ ਭਿੰਨ, ਉਹ ਸਾਰੀਆਂ ਪਰਪੰਚ ਹੈ, ਸਾਰੀਆਂ ਦੁੱਖ ਰੂਪ। ਔਰ ਅਗਿਆਨ ਔਰ ਤਾਂ ਕਾ ਕਾਰਜ ਬ੍ਰਹਮ ਤੋਂ ਭਿੰਨ ਹੈ। ਬ੍ਰਹਮ ਚ ਨਹੀਂ ਹੈਗਾ ਇਹ, ਨਾ ਅਗਿਆਨ ਹੀ ਹੈ ਨਾ ਇਹ ਪਰਪੰਚ ਹੈ, ਕੁਛ ਨਹੀਂ ਹੈ। ਔਰ ਜਦ ਤੱਕ ਅਗਿਆਨ ਦਾ ਨਾਸ ਨਹੀਂ ਹੁੰਦਾ ਤੇ ਪਰਪੰਚ ਦੀ ਨਿਵਰਤੀ ਨਹੀਂ, ਤੇ ਪਰਪੰਚ ਦੀ ਨਿਵਰਤੀ ਨਹੀਂ ਹੋਣੀ ਤੇ ਸੁੱਖ ਦੀ ਪ੍ਰਾਪਤੀ ਨਹੀਂ। ਇਹ ਕਹਿੰਦਾ ਆ ਜੇ ਜਿਹੜਾ ਦੁੱਖਾਂ ਦਾ ਸਾਧਨ ਹੈ ਉਹਦੀ ਨਿਵਰਤੀ ਹੋਏ ਤਾਂ ਸਰਵ ਦੁੱਖ ਕੀ ਨਿਵਰਤੀ ਨਿਯਮ ਕਰਕੇ ਬਣਦੀ ਨਹੀਂ, ਫਿਰ ਦੁਬਾਰਾ ਦੁੱਖ ਹੋ ਜਾਂਦਾ। ਮੈਂ ਪਿਛਲੇ ਪਾਸੇ ਕੋਠੇ ਕੋਲ ਸਾਨੂੰ ਗਾਲਾਂ ਕੱਢਦਾ, ਅਸੀਂ ਸੁਣੀਆਂ ਨਹੀਂ, ਸਾਨੂੰ ਕੋਈ ਕਲੇਸ਼ ਪੈਦਾ ਨਹੀਂ ਹੁੰਦਾ। ਆ ਜਿਹੜਾ ਕੱਪੜਾ ਨਹੀਂ ਦੇਖੀ ਕਿਸੇ ਨੂੰ ਕੋਈ ਭਾਵਨਾ ਨਹੀਂ ਪੈਦਾ ਹੁੰਦੀ, ਜਦੋਂ ਦੇਖਣੀ ਹੈ ਜਿੰਨਿਆਂ ਨੇ ਦੇਖੀ ਵੱਖਰੇ ਵੱਖਰੀ ਭਾਵਨਾ ਪੈਦਾ ਹੋਈ। ਕਹਿੰਦਾ ਜਾਂ ਵਸਤੂ ਕਾ ਅਨੁਭਵ ਕੀਏ ਨਹੀਂ ਤਾਂ ਕੀ ਪ੍ਰਾਪਤੀ ਕੀ ਇੱਛਾ ਨਹੀਂ, ਇੱਛਾ ਬਣਦੀ ਹੈ। ਬ੍ਰਹਮ ਕਾ ਅਨੁਭਵ ਕਿਸੇ ਨੇ ਕੀਤਾ ਨਹੀਂ ਸੀ, ਮੋਕਸ਼ ਦਾ ਜਿਹੜਾ ਦਵਿਤੀय ਅੰਸ਼ ਹੈ ਇਹਦੀ ਇੱਛਾ ਕਿਸੇ ਨੂੰ ਨਹੀਂ ਬਣਦੀ। ਇਹ ਪੂਰਵ ਪਕਸ਼ੀ ਦਾ ਖਿਆਲ ਸੀਗਾ, ਇਹਨੂੰ ਸਪਸ਼ਟ ਕਰਨਾ। ਕਹਿੰਦਾ ਸਮਾਧਾਨ ਕਹੇ ਕਿ ਇਹ ਅਨੁਭਵ ਸੁਖ ਕੋ ਸਭੈ ਬ੍ਰਹਮ ਸੁਨਿਓ ਸੁਖ ਰੂਪ, ਬ੍ਰਹਮ ਪ੍ਰਾਪਤੀ ਜਾਂ ਹੇਤੂ ਤੈ ਚਹਿਤ ਵਿਵੇਕੀ ਭੂਪ। ਸਾਰੇ ਲੋਕਾਂ ਨੇ ਸੁੱਖ ਦਾ ਅਨੁਭਵ ਕੀਤਾ, ਸਾਰਿਆਂ ਨੂੰ ਸੁੱਖ ਦਾ ਸੁੱਖ। ਤੁਸੀਂ ਦੇਖੋ ਵੀ ਪਸ਼ੂ ਨੂੰ ਤੁਸੀਂ ਰੱਸੇ ਨਾਲ ਬੰਨਿਆ, ਉਹਨੂੰ ਡੰਡਾ ਚੁੱਕਦੇ ਹੋ, ਉਹਨੂੰ ਦੁੱਖ ਦਾ ਅਨੁਭਵ ਹੁੰਦਾ, ਉਹ ਵੀ ਕੋਸ਼ਿਸ਼ ਕਰਦਾ ਵੀ ਮੈਂ ਬਚ ਜਾਵਾਂ, ਦੌੜਾਂ, ਉਹਨੂੰ ਵੀ ਭੈ ਆਉਂਦਾ।
ਉਹਨੂੰ ਵੀ ਦੁੱਖ ਦਾ ਅਨੁਭਵ ਹੁੰਦਾ। ਉਹਨੂੰ ਪਸ਼ੂ ਨੂੰ ਤੁਸੀਂ ਪਿਆਰ ਕਰੋ, ਖਾਣ ਨੂੰ ਦਿਓ, ਉਹਨੂੰ ਸੁੱਖ ਦਾ ਅਨੁਭਵ ਹੁੰਦਾ। ਇਸੇ ਤਰ੍ਹਾਂ ਉਹ ਕਹਿੰਦਾ ਭਈ ਜਿਹੜਾ ਪੁਰਸ਼ ਹੈ ਇਹਨੂੰ ਅਨੁਭਵ ਸੁੱਖ ਕੋ ਸਭ ਹੈ, ਸੁੱਖ ਦਾ ਅਨੁਭਵ ਸਾਰਿਆਂ ਨੂੰ। ਰੋਟੀ ਖਾ ਕੇ ਸਾਰੇ ਤ੍ਰਿਪਤ ਹੁੰਦੇ, ਭੁੱਖੇ ਨੂੰ ਨੀਂਦ ਕਿਸੇ ਨੂੰ ਵੀ ਨਹੀਂ। ਔਰ ਸਾਰਿਆਂ ਨੇ ਵੇਦਾਂ ਦੁਆਰਾ, ਸ਼ਾਸਤਰਾਂ ਦੁਆਰਾ, ਸੰਤਾਂ ਦੁਆਰਾ, ਮਹਾਂਪੁਰਸ਼ਾਂ ਦੁਆਰਾ ਇਹ ਗੱਲ ਸੁਣੀ ਹੈ ਕਿ ਬ੍ਰਹਮ ਜਿਹੜਾ ਸੁੱਖ ਰੂਪ ਹੈ। ਬ੍ਰਹਮ ਪ੍ਰਾਪਤੀ ਜਾਂ ਹੇਤੂ ਤੇ ਚਹਿਤ ਵਿਵੇਕੀ ਭੂਪ, ਵਿਵੇਕੀ ਪੁਰਸ਼ ਭੂਪ ਮਨੇ ਜਿਹੜੇ ਵਿਵੇਕੀਆਂ ਦੇ ਵਿਵੇਕੀ ਵੱਡੇ ਪੁਰਸ਼ ਹੈ, ਉਹ ਬ੍ਰਹਮ ਦੀ ਪ੍ਰਾਪਤੀ ਚਾਹੁੰਦੇ ਹੈ, ਬ੍ਰਹਮ ਪ੍ਰਾਪਤ ਹੋ ਜਾਏ, ਯਾਨੀ ਬ੍ਰਹਮ ਅਸਲੀ ਸੁੱਖ ਜਿਹੜਾ ਬ੍ਰਹਮ ਦੀ ਪ੍ਰਾਪਤੀ ਹੈ ਉਹਨੂੰ ਸਾਰੇ ਚਾਹੁੰਦੇ ਆ। ਸਰਬ ਪੁਰਖਨ ਨੇ ਸੁੱਖ ਕਾ ਅਨੁਭਵ ਕੀਆ, ਜਾਤੇ ਸੁੱਖ ਕੀ ਇੱਛਾ ਸਰਬ ਕੋ ਹੈ। ਬ੍ਰਹਮ ਨਿਤ ਸੁੱਖ ਰੂਪ ਹੈ, ਸਾਰਿਆਂ ਨੇ ਮੰਨਿਆ, ਵੇਦ ਸ਼ਾਸਤਰ ਸਾਰੇ ਕਹਿੰਦੇ ਆ। ਐਸਾ ਜਿਹੜਾ ਛੱਤ ਸ਼ਾਸਤਰ ਤੋਂ ਸੁਣਿਆ ਉਹਨੂੰ ਵਿਵੇਕੀ ਭੂਪ ਕਹੀਏ, ਜਿਹੜੇ ਉੱਤਮ ਵਿਵੇਕੀ ਸੁੱਖ ਸਰੂਪ ਪੁਰਸ਼ ਨੇ ਉਹ ਬ੍ਰਹਮ ਦੀ ਪ੍ਰਾਪਤੀ ਨੂੰ ਚਾਹੁੰਦੇ ਹਨ। ਦੋਹਾ। ਕੇਵਲ ਸੁਖ ਸਭ ਜਨ ਚਾਹੇ ਨਹੀਂ ਵਿਸ਼ੈ ਕੀ ਚਾਹ, ਕੇਵਲ ਸੁਖ ਸਭ ਜਨ ਚਾਹੇ ਨਹੀਂ ਵਿਸ਼ੇ ਕੀ ਚਾਹ, ਅਧਿਕਾਰੀ ਜਾਂ ਤੇ ਬਨੇ ਹਵੈ ਜੋ ਵਿਵੇਕੀ ਨਾ। ਕਹਿੰਦਾ ਪਿਛਲੇ ਅੰਕ ਚ ਨੂੰ ਕਿਹਾ ਸਰਬ ਪੁਰਖ ਵਿਖੈ ਜਨੇ ਸੁੱਖ ਚਾਹੁੰਦੇ ਆ, ਵਿਸ਼ੇ ਜਨ ਸੁੱਖ ਮੋਕਸ਼ ਵਿਖੇ ਪ੍ਰਾਪਤ ਹੈ ਨਹੀਂ। ਸੰਸਾਰ ਦੇ ਵਿੱਚ ਖਾਣਾ ਪੀਣਾ, ਹੱਸਣਾ ਸੌਣਾ, ਬਿਸਰ ਗਿਆ ਮਰਨਾ ਸਾਰੇ ਕਰਨਾ ਚਾਹੁੰਦੇ, ਮੁਕਤੀ ਤਾਂ ਕੋਈ ਵੀ ਨਹੀਂ ਲੈਣਾ ਚਾਹੁੰਦਾ। ਜਿੰਨੇ ਬੰਦੇ ਪੜ੍ਹਦੇ ਵੀ ਹੈ, ਸਾਡਾ ਲਕਸ਼ ਕੀ ਤਾਂ ਮੁਕਤੀ ਤਾਂ ਹੈ ਹੀ ਨਹੀਂ, ਸੁੱਖ ਕਿਵੇਂ ਮਿਲੇ ਉਹ ਸਾਡਾ ਲਕਸ਼ ਹੈ। ਸੁੱਖ ਮੋਕਸ਼ ਵਿਖੇ ਪ੍ਰਾਪਤ ਹੈ ਨਹੀਂ, ਵਿਸ਼ੇ ਜਨ ਸੁੱਖ ਹੈ ਨਹੀਂ ਮੋਕਸ਼ ਚ, किंतु जगत में प्राप्त हुए जाते मोक्ष की इच्छावान अधिकारी के अभाव ते ग्रंथ का आरंभ निष्फल है। ਇਹ ਪੂਰਵ ਪਕਸ਼ੀ ਕਹਿ ਰਿਹਾ ਫਿਰ ਸਾਰੇ ਸੁੱਖ ਤਾਂ ਚਾਹੁੰਦੇ ਆ, ਵਿਸ਼ੇ ਸੁੱਖ ਚਾਹੁੰਦੇ ਆ, ਮੁਕਤੀ ਕੋਈ ਨਹੀਂ ਚਾਹੁੰਦਾ। ਹੂੰ ਜੇ ਅਧਿਕਾਰੀ ਹੀ ਨਹੀਂ ਫਿਰ ਕਹਿੰਦਾ ਗ੍ਰੰਥ ਦਾ ਪ੍ਰਾਰੰਭ ਵੀ ਨਹੀਂ ਬਣਦਾ। ਤਾਂ ਕੂ ਜੇ ਪੁੱਛੇ, ਹੁਣ ਸਿਧਾਂਤੀ ਕਹਿਣ ਲੱਗਾ ਜੋ ਕੋਈ ਮੁਮੁਕਸ਼ੂ ਨਹੀਂ ਹੈ ਅਥਵਾ ਮੁਮੁਕਸ਼ੂ ਤਾਂ ਹੈ ਪਰੰਤੂ ਤਿਨ ਕੀ ਗ੍ਰੰਥ ਵਿਖੇ ਪ੍ਰਵਿਰਤੀ ਨਹੀਂ, ਜੇ ਕੋਈ ਇਹ ਗੱਲ ਕਵੇ ਐਸੇ ਕਹੇ ਮੁਮੁਕਸ਼ੂ ਨਹੀਂ ਹੈ तो ਬਣੇ ਨਹੀਂ, ਕਿਉਂਕਿ ਸਰਬ ਪੁਰਖ ਸਰਬ ਦੁੱਖ ਕਾ ਨਾਸ ਔਰ ਨਿੱਤ ਸੁਖ ਕੀ ਪ੍ਰਾਪਤੀ ਚਾਹੇ। ਹਰ ਬੰਦਾ ਕਹਿੰਦਾ ਬਾਬਾ ਜੀ ਦੁਬਾਰਾ ਨਾ ਇਹ ਰੋਗ ਮੈਨੂੰ ਹੋਵੇ। ਦੁੱਖ ਦੀ ਨਿਵਰਤੀ ਤੇ ਸਰਬ ਸੁੱਖ ਦੀ ਪ੍ਰਾਪਤੀ ਹਰ ਬੰਦਾ ਚਾਹੁੰਦਾ ਹੈ।
ਹਾਂਜੀ, ਸਰਬ ਪੁਰਸ਼, ਜਿੰਨੇ ਵੀ ਪੁਰਸ਼ ਸੰਸਾਰ ਦੇ ਲੋਕ ਹੈ, ਉਹ ਸਾਰੇ ਦੁੱਖਾਂ ਦਾ ਨਾਸ਼ ਚਾਹੁੰਦੇ ਹੈ ਔਰ ਨਿਤ ਸੁੱਖ ਦੀ ਪ੍ਰਾਪਤੀ ਚਾਹੁੰਦੇ। ਸੋ ਸਰਬ ਦੁੱਖ ਕਾ ਨਾਸ਼ ਔਰ ਸੁੱਖ ਕੀ ਪ੍ਰਾਪਤੀ ਰੂਪ ਮੋਕਸ਼ ਹੈ, ਜਾਂ ਤੇ ਸਰਬ ਪੁਰਖ ਨੂੰ ਕੋ ਮੋਕਸ਼ ਦੀ ਲੋੜ ਹੈ। ਜਿਹਨੂੰ ਚਾਹੁੰਦੇ ਹੈ ਤਾਂ ਉਹਦੇ ਮੁਮੋਕਸ਼ੂ ਬਣਨਗੇ ਆਪੇ। ਸਾਰੇ ਚਾਹੁੰਦੇ ਸਰਬਕਾਲ ਦਾ ਸੁੱਖ ਹੋਵੇ, ਦੁੱਖ ਹੋਵੇ ਨਾ, ਐਸੇ ਸਾਰੇ ਚਾਹੁੰਦੇ। ਇਸ ਵਾਸਤੇ ਸਾਰੇ ਦੁੱਖਾਂ ਦੀ ਨਿਵਰਤੀ ਮੋਕਸ਼ ਮੁਕਤੀ ਹੈ, ਤੇ ਜੇ ਮੋਕਸ਼ ਹੀ ਸਾਰੇ ਦੁੱਖਾਂ ਦੀ ਨਿਵਰਤੀ ਹੈ ਤਾਂ ਮੋਕਸ਼ ਸਾਰੇ ਚਾਹੁੰਦੇ। ਔਰ ਇਹ ਕਿਹਾ ਵਿਸ਼ੈ ਜਨ ਸੁੱਖ ਚਾਹੇ ਸੋ ਨਹੀਂ, ਕਿੰਤੂ ਸੁੱਖ ਮਾਤਰ ਚਾਹੇ। ਜਿਹੜਾ ਬਿਮਾਰ ਪਿਆ ਦਸ ਦਿਨ ਨਾ ਮੰਜੇ ਤੇ, ਉਹ ਵਿਸ਼ੇ ਥੋੜ੍ਹਾ ਚਾਹੁੰਦਾ, ਉਹਦਾ ਦੁੱਖ ਦੀ ਨਿਵਰਤੀ ਚਾਹੁੰਦਾ। ਸੋ ਸੁੱਖ ਵਿਸ਼ੇ ਮੈਂ ਹੋਵੇ ਅਥਵਾ ਵਿਖੇ ਬਿਨਾ ਹੋਵੇ, ਜੋ ਵਿਖੇ ਜਨੇ ਸੁੱਖ ਕੀ ਚਾਹੇ ਤੋ ਸੁਖਤੀ ਕੇ ਸੁੱਖ ਕੀ ਇੱਛਾ ਨਹੀਂ ਹੋਈ ਚਾਹੀਏ। ਸੁਖੋਵਤ ਅਵਸਥਾ ਵਿੱਚ ਜਿਹੜਾ ਆਤਮਿਕ ਆਨੰਦ ਮਿਲਦਾ ਨਹੀਂ ਹੋਣਾ ਚਾਹੀਦਾ। ਸੁਖੋਵਤੀ ਕਾ ਸੁੱਖ ਵਿਖੇ ਜੰਨੇ ਹੈ ਨਹੀਂ। ਉੱਥੇ ਨਾ ਤਾਂ ਕਰਮ ਇੰਦਰੇ, ਨਾ ਗਿਆਨ ਇੰਦਰੇ, ਨਾ ਮਨ ਕੁਛ ਨਹੀਂ ਕਰਦਾ। ਉੱਥੇ ਤਾਂ ਕੇਵਲ ਇੱਕ ਸੁੱਖ ਸਰੂਪ ਹੈ, ਆਨੰਦ ਸਰੂਪ ਹੈ, ਔਰ ਆਨੰਦ ਸਰੂਪ ਦੇ ਨਾਲ ਅਗਿਆਨ ਹੈ। ਉੱਥੇ ਆਦਮੀ ਸੁੱਤਾ ਉੱਠਦਾ ਕਹਿੰਦਾ ਓਹੋ ਅੱਜ ਮੈਂ ਬਹੁਤ ਆਨੰਦ ਸੇ ਸੋਇਆ, ਫਿਰ ਕਹਿੰਦਾ ਯਾਰ ਪਤਾ ਹੀ ਨਹੀਂ ਰਿਹਾ ਮੈਂ ਕਿੱਥੇ ਸੁੱਤਾ ਸੀ, ਮੈਨੂੰ ਕੋਈ ਖਬਰ ਹੀ ਨਹੀਂ। ਜਿਹੜੀ ਖਬਰ ਨਹੀਂ, ਪਤਾ ਨਹੀਂ, ਇਹ ਗਿਆਨ ਹੈ। ਸੁੱਖ ਸੇ ਸੁਖ ਸੁੱਖ ਸੇ ਸੋਇਆ, ਇਹ ਆਨੰਦ ਸਰੂਪ ਹੈ। ਜਾਂ ਤੇ ਸੁੱਖ ਮਾਤਰ ਕੋ ਚਾਹੇ, ਵਿਸ਼ੇ ਜਨ ਸਾਰੇ ਸੁੱਖ ਨਹੀਂ ਚਾਹੁੰਦੇ, ਸੁੱਖ ਸੁੱਖ ਸਾਰੇ ਚਾਹੁੰਦੇ, ਕੇਵਲ ਵਿਸ਼ੇ ਜੰਨੇ ਕੋਈ ਨਹੀਂ, ਉਲਟਾ ਆਤਮ ਸੁੱਖ ਕੋ ਸਾਰੇ ਚਾਹੁੰਦੇ, ਵਿਸ਼ੇ ਜਨ ਕੋ ਨਹੀਂ ਚਾਹੇ। ਕਾਹੇ ਤੇ ਸਰਬ ਪੁਰਖਨ ਕੋ ਨਿਊਨ ਅਥਵਾ ਅਧਿਕ ਵਿਸ਼ੈ ਸੁਖ ਪ੍ਰਾਪਤ ਵੀ ਹੈ। ਜਿੰਨੇ ਵੀ ਸੰਸਾਰ ਦੇ ਲੋਕ ਹੈ ਉਹਨਾਂ ਨੂੰ ਥੋੜਾ ਬੋੜਾ ਘੱਟ ਵੱਧ ਜਿਹੜਾ ਸੁੱਖ ਦੁੱਖ ਸਾਰਿਆਂ ਨੂੰ ਪ੍ਰਾਪਤ ਹੀ ਹੈ। ਕਿਸੇ ਨੂੰ ਸੁੱਖ ਘੱਟ ਹੈ, ਕਿਸੇ ਨੂੰ ਜ਼ਿਆਦਾ, ਸੁੱਖ ਸਾਰਿਆਂ ਨੂੰ ਪ੍ਰਾਪਤ ਹੈਗਾ। ਪਰੰਤੂ ਐਸੀ ਇੱਛਾ ਸਦਾ ਰਹੇ ਹੈ ਕਿ ਮੈਨੂੰ ਹਮੇਸ਼ਾ ਸੁੱਖ ਪ੍ਰਾਪਤ ਹੋ ਜਾਏ, ਜਿਹੜਾ ਮੁੜ ਕੇ ਮੈਨੂੰ ਦੁੱਖ ਨਾ ਹੋਵੇ। ਇਹ ਇੱਛਾ ਸਾਰਿਆਂ ਦੀ ਹੈ। ਜਾਂ ਸੁੱਖ ਕਾ ਨਾਸ ਕਦੇ ਹੋਵੇ ਨਹੀਂ, ਐਸਾ ਸੁੱਖ ਆਤਮ ਸਰੂਪ ਮੋਕਸ਼ ਹੈ। ਜੇ ਬੰਦਾ ਕਹੇ ਮੈਨੂੰ ਮੁੜ ਕੇ ਦੁੱਖ ਹੀ ਨਾ ਹੋਵੇ, ਦੁੱਖ ਤਾਂ ਹੋਊਗਾ, ਪਰੰਤੂ ਜਦੋਂ ਮੁਕਤੀ ਹੋ ਗਈ, ਮੁਕਤ ਹੋ ਗਿਆ, ਫੇਰ ਦੁੱਖ ਨਹੀਂ ਹੋਣਾ। ਇਸ ਵਾਸਤੇ ਸਦੀਵ ਕਾਲ ਦਾ ਜਿਹੜਾ ਸੁੱਖ ਲੈਣਾ ਆ ਉਹ ਮੋਕਸ਼ ਮੁਕਤੀ ਦੇ ਵਿੱਚ ਹੈ। ਇਸ ਲਈ ਮੁਕਤੀ ਸਾਰੇ ਚਾਹੁੰਦੇ ਆ। ਮੁਮੁਕਸ਼ੂ ਕੀ ਸਿੱਧੀ ਸੇ ਗ੍ਰੰਥ ਕੇ ਆਰੰਭ ਕੀ ਸਫਲਤਾ। ਹੁਣ ਅੱਗੇ ਕਹਿੰਦਾ, और जे ऐसा कहे मुमुक्षु तो है परंतु ग्रंथ में प्रवृत्ति होवे नहीं, ਜਾਂ ਤੇ ਗ੍ਰੰਥ ਕਾ ਆਰੰਭ ਨਿਸ਼ਫਲ ਹੈ।
ਇਹ ਭਾਗਵਾਦੀ ਪੂਰਵ ਪક્ષੀ ਨੇ ਕਿਹਾ ਸੀ। ਤਾਂ ਕੋਈ ਇਹ ਪੁੱਛੇ ਗ੍ਰੰਥ ਮੋਕਸ਼ ਕਾ ਸਾਧਨ ਨਹੀਂ ਹੈ ਜਾਂ ਤੇ ਗ੍ਰੰਥ ਵਿਖੇ ਪ੍ਰਵਿਰਤੀ ਨਹੀਂ ਹੋਵੇ, ਅਥਵਾ ਗ੍ਰੰਥ ਸੇ ਔਰ ਵੀ ਕੋਈ ਸਾਧਨ ਹੈ ਜਾ ਕੇ ਵਿਖੇ ਪ੍ਰਵਿਰਤੀ ਹੋਣੇ ਤੇ ਗ੍ਰੰਥ ਵਿਖੇ ਪ੍ਰਵਿਰਤੀ ਹੋਵੇ ਨਹੀਂ, ਅਥਵਾ ਜਿਨ ਸਮਦਮ ਆਦਿਕਨ ਤੇ ਗ੍ਰੰਥ ਮੇ ਅਧਿਕਾਰੀ ਕਹਿਆ ਸੋ ਸਮਦਮ ਆਦਿਨ ਤੇ ਗਿਆਨ ਕੇ ਯੋਗ ਕੋਈ ਅਧਿਕਾਰੀ ਨਹੀਂ ਹੈ ਜਾਂ ਤੇ ਗ੍ਰੰਥ ਮੇ ਪ੍ਰਵਿਰਤੀ ਹੋਵੇ ਨਹੀਂ। ਜੇ ਕੋਈ ਇਦਾਂ ਕਵੇ ਤਾਂ ਉਹਨੂੰ ਕੀ ਕਹਿਣਾ? ਉਹ ਕਹਿੰਦਾ ਗ੍ਰੰਥ ਮੋਕਸ਼ ਕਾ ਸਾਧਨ ਨਹੀਂ ਸੋ ਵਾਰਤਾ ਬਣੇ ਨਹੀਂ। ਇਹ ਨਹੀਂ ਗੱਲ ਬਣਦੀ। ਗ੍ਰੰਥ ਤੋਂ ਗਿਆਨ ਪੈਦਾ ਹੋਣਾ ਤੇ ਗਿਆਨ ਮੋਕਸ਼ ਦਾ ਸਾਧਨ ਹੈ। ਤੋ ਕਾਹੇ ਤੇ ਮੋਕਸ਼ ਗਿਆਨ ਤੇ ਨਿਯਮ ਕਰਕੇ ਹੋਵੇ ਹੈ। ਮੁਕਤੀ ਰਿਤੇ ਗਿਆਨਾ ਮੁਕਤੀ, ਗਿਆਨ ਤੋਂ ਬਿਨਾਂ ਮੁਕਤੀ ਨਹੀਂ। ਇਹਦਾ ਮਤਲਬ ਗ੍ਰੰਥ ਪੜ੍ਹਨੇ ਨਾਲ ਮੋਕਸ਼ ਮੁਕਤੀ ਦੀ ਪ੍ਰਾਪਤੀ ਹੋਏਗੀ। ਔਰ ਮੋਕਸ਼ ਗਿਆਨ ਤੇ ਨਿਯਮ ਕਰਕੇ ਹੋਵੇ, ये वेद का सिद्धांत है। सो ज्ञान श्रवण से होवे है, अथवा श्रवण दो प्रकार का, एक तो वेद वाक है और श्रोत्रा श्रोत्र के संयोग रूप है, और दूसरा वेदांत वाक है। ਵੇਦ ਵਾਕ ਜਿਹੜਾ ਕਿਸੇ ਨੇ ਬੋਲਿਆ ਤੂੰ ਮੇਰਾ ਮਾਤਾ ਤੂੰ ਮੇਰਾ ਪਿਤਾ, ਕੰਨਾਂ ਦੁਆਰਾ ਸੁਣਿਆ ਤਾਂ ਫਿਰ ਅੰਦਰ ਗਿਆ, ਬੁੱਧੀ ਦੀ ਪਕੜ ਚ ਆਇਆ। एक तो वेदांत वाक्य है और श्रोत्र का संयोग रूप से, और दूसरा वेदांत वाक्य का विचार रूप है। ਇੱਕ ਸੁਣਨੇ ਨਾਲ, ਇੱਕ ਵਿਚਾਰੇ ਨਾਲ। ਸੁਣਨਾ ਤੇ ਮੰਨਣਾ, ਉਹ ਗਿਆਨ ਦੇ ਦੋ ਸਾਧਨ ਕੀਤੇ ਗਏ। ਗਿਆਨ ਕਾ ਹੇਤੂ ਪ੍ਰਥਮ ਸ਼ਰਵਣ ਹੈ, ਦੂਸਰਾ ਨਹੀਂ। ਪੜ੍ਹਨੇ ਨਾਲ ਗਿਆਨ ਨਹੀਂ ਹੁੰਦਾ, ਸ਼ਰਵਣ ਨਾਲ ਹੁੰਦਾ। ਦਸਵਾਂ ਤੂੰ ਹੈ। ਹਾਂ, ਉਹ ਕਹਿੰਦਾ ज्ञान का हेतु प्रथम श्रवण है, दूसरा नहीं। काहे ते शब्द जन्य ज्ञान विषय इंद्री के साथ शब्द का संयोग ही सर्वत्र हेतु है। ਕਿਸੇ ਨੇ ਸ਼ਬਦ ਬੋਲਿਆ, ਉਹ ਸਾਡੇ ਕੰਨਾਂ ਦੁਆਰਾ ਸਾਡੇ ਅੰਦਰ ਗਿਆ ਤਾਂ ਸਾਨੂੰ ਗਿਆਨ ਹੋਇਆ। ਹਾਂਜੀ, ਸੁਣਨੇ ਨਾਲ ਗਿਆਨ। ਜਾਂ ਤੇ ਵੇਦਾਂਤ ਵਾਕਿਆ ਕਾ ਔਰ ਸ਼ਰੋਤਰ ਕਾ ਸੰਜੋਗ ਰੂਪ ਜਿਹੜਾ ਸ਼ਰਵਣ ਬ੍ਰਹਮ ਗਿਆਨ ਕਾ ਹੇਤੂ ਹੈ। ਅਵੰਤਰ ਵਾਕਿਆ श्रवण परोक्ष ज्ञान का हेतु है और महावाक्य श्रवण परोक्ष ज्ञान का हेतु। ये बात पूर्व प्रतिपादन करी है। ਇਹ ਪਿੱਛੇ ਆਇਆ ਸੀਗਾ ਪੂਰਬ।
ਮੈਂ ਕਿਹਾ ਪਿੱਛੇ ਨਹੀਂ ਆਇਆ, ਅਵਾਂਤਰ ਵਾਕ ਆਇਆ, ਮੈਂ ਕਿਹਾ ਆਇਆ। ਇਹ ਕਹਿੰਦਾ ਪਰਮਾਤਮਾ ਹੈ, ਇਹ ਜਿਹੜਾ ਪਰਮਾਤਮਾ ਹੈ ਇਹ ਪਰੋਕਸ਼ ਗਿਆਨ ਹੈ, ਪਰੋਕਸ਼ ਪਰਮਾਤਮਾ ਹੈਗਾ, ਤੇ ਪਰਮਾਤਮਾ ਤੂੰ ਹੈ, ਇਹ ਅਪਰੋਕਸ਼ ਗਿਆਨ ਹੈ। ਦਸਵਾਂ ਵਿਅਕਤੀ ਹੈ, ਦਸਵਾਂ ਤੂੰ ਹੈ। ਜਿਹੜਾ ਦਸਵਾਂ ਤੂੰ ਹੈ ਇਹ ਅਪਰੋਕਸ਼ ਗਿਆਨ ਹੈ, ਤੇ ਜਿਹੜਾ ਦਸਵਾਂ ਹੈ ਉਹ ਪਰੋਕਸ਼ ਗਿਆਨ ਹੈ। तो कहना वाक्य का अपरोक्ष ज्ञान है और जय बाता पूर्व प्रतिपादन करिए। ਜਾਂ ਕੋ ਗਿਆਨ ਹੋਵੇ ਤੇ ਵੀ ਅਸੰਭਾਵਨਾ ਔਰ ਵਿਪਰੀਤ ਭਾਵਨਾ ਹੋਵੇ, ਸੋ श्रवण मनन और निध्यासन से दूर ਹੋਵੇ। ਜਿਹਨੂੰ ਸੁਣਨੇ ਨਾਲ ਵੀ ਸਹੀ ਗਿਆਨ ਰੂਪ ਨਾ ਹੋਵੇ, ਕਹਿੰਦੇ ਉਸ ਪੁਰਸ਼ ਨੂੰ ਸ਼ਰਵਣ ਕਰਨਾ, ਮਨਨ ਕਰਨਾ ਔਰ ਨਿਧਿਆਸਨ ਅਵਸਥਾ ਵਿੱਚ ਜਾਵੇ ਤਾਂ ਫਿਰ ਉਹਨੂੰ ਵੇਦ ਵੇਦਾਂਤ ਵਾਕਿਆ ਕਾ ਵਿਚਾਰ ਰੂਪ ਜੋ ਸ਼ਰਵਣ ਤਾਸ ਵੇਦਾਂਤ ਵਾਕਿਆ ਵਿਖੇ ਅਸੰਭਾਵਨਾ ਦੂਰ ਹੋਵੇ ਹੈ। वेदांत वाक्य ब्रह्म के प्रतिपादक हैं अथवा और ग्रंथ के प्रतिपादक हैं, ऐसा संशय वेदांत वाक्य की असंभावना है और तिसके विचार से दूर होवे। वेदांत वाक्य तू ब्रह्म है, ਹਾਂਜੀ, ਦੋਨੋਂ ਤਰ੍ਹਾਂ ਦੇ ਵਾਕ ਹੈ। ਜਿਹੜਾ ਅਵਾਂਤਰ ਵਾਕ ਬ੍ਰਹਮ ਹੈ ਇਹਦੇ ਨਾਲ ਪਰੋਕਸ਼ ਗਿਆਨ ਹੈ, ਜਿਹੜਾ ਬ੍ਰਹਮ ਮੈਂ ਹੂੰ ਇਹ ਅਪਰੋਕਸ਼ ਗਿਆਨ ਹੈ, ਇਹਨੂੰ ਵਾਕ ਕਹਿੰਦੇ ਆ। ਔਰ ਮਨਨ ਕਰਨੇ ਨਾਲ ਤੇ ਸ਼ਰਵਣ ਕਰਨੇ ਨਾਲ ਜਿਹੜਾ ਸੰਸ਼ੈ ਹੈ, ਅਸੰਭਾਵਨਾ, ਵਿਪਰੀਤ ਭਾਵਨਾ ਮਨ ਚ ਉੱਠਦੀਆਂ ਨੇ, ਉਹ ਨਾਸ ਹੋ ਜਾਂਦੀ ਹੈ। ਇਸ ਲਈ ਗੁਰੂ ਸਾਹਿਬ ਨੇ ਬਾਣੀ ਚ ਕਿਹਾ, ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਸੁਣ ਲੈਂਦੇ ਹਾਂ ਅਸੀਂ, ਮਨ ਨਹੀਂ ਕਰਦੇ, ਮਨ ਕਰ ਲੈਂਦੇ ਫਿਰ ਅਸੀਂ ਨਿਧਿਆਸਨ ਚ ਨਹੀਂ ਜਾਂਦੇ, ਇਸ ਵਾਸਤੇ ਸਾਨੂੰ ਪ੍ਰਾਪਤੀ ਨਹੀਂ ਹੋ ਰਹੀ। मनन से प्रमेय की संभावना दूर हो। जीव ब्रह्म की एकता वेदांत का प्रमेय कहिए। ਮਨਨ ਕਰਨੇ ਨਾਲ ਹੀ ਜੀਵ ਬ੍ਰਹਮ ਦੀ ਏਕਤਾ ਜਿਹੜੀ ਹੈ ਨਾ ਉਹ ਸਿੱਧ ਹੋਣੀ ਹੈ। ਸੋ ਏਕਤਾ ਸੱਤਿਆ ਹੈ ਅਥਵਾ ਜੀਵ ਬ੍ਰਹਮ ਕਾ ਭੇਦ ਸੱਤਿਆ ਹੈ, ਐਸਾ ਜੋ ਸੰਸ਼ੈ ਵਿਪਰਯ ਸੰਸ਼ੈ ਸੋ ਪ੍ਰਮੇय की असंभावना कही है, ਸੋ ਮਨਨ ਸੇ ਦੂਰ ਹੋਵੇ। ਵੇਦ ਬਾਕ, ਗ੍ਰੰਥ ਬਾਕ, ਗੁਰਬਾਣੀ, ਸੰਤ ਬਾਕ, ਇਹ ਸੱਤ ਹਨ। ਐਸਾ ਜਿਹੜਾ ਪਰਪੱਕ ਤੌਰ ਤੇ ਮੰਨ ਲੈਣਾ ਉਹਨੂੰ ਮਨਨ ਕਹਿੰਦੇ ਆ। ਵਿਪਰੀਤ ਭਾਵਨਾ ਨਿਧਿਆਸਨ ਸੇ ਦੂਰ ਹੋਵੇ।
ਜਦੋਂ ਬਾਰ-ਬਾਰ ਕਿਸੇ ਅਭਿਆਸ ਨੂੰ ਕਰੋਗੇ, ਪਰਪੱਕ ਅਵਸਥਾ ਹੋ ਗਈ, ਫਿਰ ਇਹ ਵਿਪਰੀਤ ਭਾਵਨਾ ਸੰਭਾਵਨਾ ਦੂਰ ਹੋ ਜਾਣਗੀਆਂ। इस रीति से प्रथम श्रवण तो ज्ञान द्वारा मोक्ष का हेतु है और विचार रूप श्रवण भी और मनन और निध्यासन से असंभावना और विपरीत भावना की निवृत्ति द्वारा मोक्ष के हेतु है। वेदांत नाम उपनिषद का है। ਵੇਦ ਦਾ ਜਿਹੜਾ ਅਖੀਰਲਾ ਹਿੱਸਾ ਉਹ ਉਪਨਿਸ਼ਦਾਂ ਆ। ਉਪਨਿਸ਼ਦਾਂ ਵਿੱਚ ਗਿਆਨ ਹੀ ਗਿਆਨ ਹੈ, ਉਹਦੇ ਚ ਸਾਰਾ ਆਤਮ ਗਿਆਨ ਹੈ। सो यद्यपि ग्रंथ ते भिन्न है, तथापि तिनके समान अर्थ वाले भाषा वाक्य या ग्रंथ में है, तिनके श्रवण ते भी ज्ञान होवै नहीं, तिनके श्रवण ते भी ज्ञान होवै नहीं। ਹੈਲੋ, ਹਾਂਜੀ।